ਕਬੱਡੀ ਕੱਪ ਮੇਰੇ ਮਿੱਤਰੋ, ਪਿਆਰ ਨਾਲ, ਪਿਆਰ ਪਿਆਰ ਨਾਲ, ਓ ਦੀਪਕ ਪਿਆਰ ਨਾਲ।
ਕਿਆ ਬਾਤ ਹੈ, ਕਿਆ ਬਾਤ ਹੈ। ਕਾਸ਼ੀਪੁਰੀਆ ਆਲਮਗੀਰ ਮੰਨਿਆ ਪਰਮੰਨਿਆ ਰੇਡਰ ਤੇ ਦੂਜੇ ਪਾਸੇ ਕਿਆ ਬਾਤ ਹੈ।
ਆਲਮਗੀਰੀਆ ਆ ਆ ਆ ਬੱਲੇ ਬੱਲੇ ਤੇ ਪੂਰੀਆ
ਆ ਆ ਆ ਬੱਲੇ, ਇੱਥੇ ਰੱਖ।
ਨੰਬਰ
ਉਹ ਦੁੱਲੇ ਜਿੰਨਾ ਜੱਟ ਕੋਈ ਕੌਡੀ ਚ ਦਲੇਰ ਨਹੀਂ। ਇੱਕ ਪਾਸੇ ਸ਼ੀਲੂ, ਦੂਜੇ ਪਾਸੇ ਜਸ਼ਨ ਆਲਮਗੀਰ। ਆਹ ਬੂਟੇ ਖੱਖਰਾਂ ਨੂੰ ਮਾਣ ਹੈ ਸ਼ੀਲੂ ਤੇ।
ਸ਼ੀਲੂ ਤੇ ਜਸ਼ਨ, ਸ਼ੀਲੂ ਤੇ ਜਸ਼ਨ,
ਓ ਬੱਲੇ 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 ਬੱਲੇ,
ਜ਼ੋਰ ਜ਼ੋਰ ਜ਼ੋਰ, ਟੱਕਰ ਸਿਰੇ ਦੀ ਹੈ, ਟੱਕਰ ਸਿਰੇ ਗਰ ਵਸਾਇਆ।
ਟੱਕਰ
ਆਓ ਬਾਬਾ ਬਿਧੀ ਚੰਦ ਦੀ ਧਰਤੀ ਹੈ, ਆ ਭੂਰੀ ਹੈ, ਇਹਦਾ ਸ਼ੀਸ਼ਰ ਗਾਉਂ ਹੈ। ਹੁਣ ਵੇਖਦਾ ਵੀ ਇਸ ਵੇਲੇ ਚਾਰ ਨੇ, ਇੱਕ ਪਾਸੇ ਮੀਰਪੁਰੀਆ, ਏਕਮ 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 ਤੇ ਭੂਰੀਆ
ਇੱਥੇ ਰੱਖ। ਕਿਆ ਬਾਤ।
ਨੰਬਰ। ਉਹ ਸਿਹਾਲ ਵਾਲਿਓ ਖੁਸ਼ ਹੋ ਕੇ ਨਹੀਂ ਫਿਰ
ਜਟਾਣੇ ਦੀ ਆਲਮਗੀਰੀਆ ਜਸ਼ਨ ਕਬੱਡੀ ਪਾ ਰਿਹਾ ਹੈ। ਕੇਰ ਸਮੇਰ ਫਤਿਹ ਦੀਆਂ ਗੱਲਾਂ ਹੋਈਆਂ ਆਲਮਗੀਰ ਦੇ ਖਾੜੇ ਦੇ ਵਿੱਚ। ਆਹ ਦੂਜੇ ਪਾਸੇ ਸ਼ੀਲੂ, ਆਹ ਟੱਕਰ ਸਿਰੇ ਦੀ, ਇੱਕ ਪਾਸੇ ਆਲਮਗੀਰ ਮੰਨਿਆ ਪਰਮੰਨਿਆ ਰੇਡਰ ਤੇ ਦੂਜੇ ਪਾਸੇ ਕਿਆ ਬਾਤ ਹੈ।
ਆਲਮਗੀਰੀਆ ਆ ਆ ਆ ਬੱਲੇ ਬੱਲੇ।
ਆ ਆ ਆ ਬੱਲੇ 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 ਬੱਲੇ,
ਉਧਰ ਪਵਿੱਤਰ ਸਿੰਘ ਜੀ ਸਰਪੰਚ, ਉਧਰ ਪਵਿੱਤਰ ਸਿੰਘ ਜੀ ਸਰਪੰਚ ਸਾਹਿਬ ਉਹ ਵੀ ਪੁੱਜੇ ਹੋਏ ਨੇ। ਧੰਨਵਾਦ ਕਰਦੇ ਆ ਗੰਡੂਆ ਪਿੰਡ ਵਾਲੇ ਮੇਰੇ ਵੀਰੋ, ਸਾਰਿਆਂ ਦਾ ਸਤਿਕਾਰ ਹੈ। ਜਿਹੜਾ ਦੋ ਜੱਫੇ ਲਾ ਜੂਗਾ
ਓ ਬੱਲੇ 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 ਬੱਲੇ, ਸ਼ਰਨਿਆ ਸ਼ਰਨਿਆ ਫਰੀਦਕੋਟੀਆ, ਆ ਸ਼ਰਨਾ ਫਰੀਦਕੋਟੀਆ ਕੇਰਮਲ
ਸ਼ਰਨਾ, ਜਿਹੜਾ ਦੋ ਜੱਫੇ ਲਾਊਗਾ ਯਾਦ ਸਿਹਾਲ ਤੇ ਰਸ਼ੀ ਸਿਹਾਲ ਵੱਲੋਂ ਤੇ ਉਹਦੇ ਯਾਰਾਂ ਵੱਲੋਂ ਗਿਆਰਾਂ ਹਜ਼ਾਰ ਦਿੱਤਾ ਜਾਣਾ, ਜਿਹੜਾ ਮੇਰੇ ਵੀਰੋ ਦੀਪ ਸਿੱਧੂ ਕਬੱਡੀ ਕਲੱਬ ਸਿਹਾਲ ਦੀ ਟੀਮ ਦਾ ਜੱਫਾ ਲਾਊਗਾ, ਦੋ ਲਾਊਗਾ ਨਾ, ਆਓ ਮੇਰੇ ਵੀਰੋ ਗਿਆਰਾਂ ਹਜ਼ਾਰ ਦੇ ਮਾਣ ਸਨਮਾਨ ਹੋਣਗੇ। ਲਓ ਇੱਕ ਪਾਸੇ ਗੁਰੀ ਧਲੇਰ ਹੈ, ਦੂਜੇ ਪਾਸੇ ਅਮਨ ਦਿਉਰਾ ਹੈ। ਅਮਨ ਦਿਉਰਾ ਤੇ ਗੁਰੀ ਧਲੇਰ, ਗੁਰੀ ਧਲੇਰ, ਗੁਰੀ ਧਲੇਰ ਤੇ ਅਮਨ। ਆਓ ਲੱਗਿਆ ਜੱਫਾ ਸਿਰੇ ਦਾ ਮੇਰੇ ਵੀਰੋ। ਉਹ ਸਿਹਾਲ ਵਾਲਿਓ ਕੀ ਹਾਲ ਚਾਲ ਆ?
ਕਰਦਾ। ਅਗਲੀ ਰੇਡ ਕਾਸ਼ੀਪੁਰੀਆ ਪਾ ਰਿਹਾ ਹੈ।
ਕਾਸ਼ੀਪੁਰੀਆ, ਇਹ ਦੀਪਕ ਕਾਸ਼ੀਪੁਰੀਆ ਇਸ ਵੇਲੇ ਖੇਡ ਮੈਦਾਨ ਅੰਦਰ ਕਬੱਡੀ ਪਾ ਰਿਹਾ ਮੇਰੇ ਵੀਰੋ। ਕਾਸ਼ੀਪੁਰੀਆ ਦੀਪਕ ਹੈ, ਜੇ ਸ਼ਰਨਾ ਲਾ ਗਿਆ ਤੇ ਗਿਆਰਾਂ ਹਜ਼ਾਰ, ਗਿਆਰਾਂ ਹਜ਼ਾਰ ਟੱਕਰ ਸਿਰੇ ਦੀ। ਆਓ ਸਿਹਾਲ ਦਾ ਕਬੱਡੀ ਕੱਪ ਮੇਰੇ ਮਿੱਤਰੋ, ਪਿਆਰ ਨਾਲ, ਹਾਂ ਪਿਆਰ ਨਾਲ, ਪਿਆਰ ਨਾਲ, ਓ ਦੀਪਕ ਪਿਆਰ ਨਾਲ।
ਕਿਆ ਬਾਤ ਹੈ, ਕਿਆ ਬਾਤ ਹੈ, ਕਾਸ਼ੀਪੁਰੀਆ ਹੋਇਆ ਕੀ ਜੇ ਕੁੜੀ ਐ ਤੂੰ ਦਿੱਲੀ ਸ਼ਹਿਰ ਦੀ, ਮੈਂ ਵੀ ਜੱਟ ਲੁਧਿਆਣੇ ਦਾ। ਖੜਕਾ ਦੜਕਾ ਹੋ ਜੂ ਤੇਰੇ ਪਿੱਛੇ, ਖੜਕਾ ਦੜਕਾ ਹੋ।
ਦਰਸ਼ਕਾਂ ਦੇ ਵਿੱਚ ਵੀ ਹੁੱਲੇ ਹੁਲਾਰੇ ਨੇ ਵੀ ਟੱਕਰ ਸਿਰੇ ਦੀ ਹੋਣੀ ਹੈ, ਜਿਹੜਾ ਜਾਫੀ ਜੱਫਾ ਲਾ ਦੂਗਾ ਗਿਆਰਾਂ ਹਜ਼ਾਰ ਯਾਦ ਸਿਹਾਲ ਤੇ ਰਸ਼ੀ ਵੱਲੋਂ ਹੋਣਾ ਹੈ। ਇੱਕ ਪਾਸੇ ਸੁਰਖਪੁਰੀਆ, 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 ਸੁਰਖਪੁਰੀਆ ਯੋਧਾ।
ਓ ਬੱਲੇ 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 ਰੁਪਿੰਦਰ ਸੁਰਖਪੁਰ ਸੰਦੋਜਰਾ।
ਲੈ ਵੀ ਯੋਧਾ, ਆ ਫੜ ਨੌਜਵਾਨ, ਆ ਗਿਆਰਾਂ ਹਜ਼ਾਰ ਰੁਪਿਆ। ਸ਼ੀਲੂ ਬੁਲਾਰਾ ਤੇ ਸਚਿਨ ਗਾਂਗਲੀ ਕੰਨੀਆਂ ਤੇ ਨੇ। ਆਓ ਵਿਚਕਾਰ ਵੇਖਦਾ ਵੀ ਸੋਨੂ ਵਰਗੇ ਤਿਆਰ ਨੇ, ਹੁਣ ਵੇਖਦਾ ਵੀ
ਓ ਬੱਲੇ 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 ਬੱਲੇ, ਸਿਰੇ ਦੀ ਬਾਜੀ, ਸਿਰੇ ਦੀ ਟੱਕਰ। ਪੰਜ ਹਜ਼ਾਰ ਦਾ ਜੱਫਾ ਹੋਵੇਗਾ। ਚਮਕੌਰ ਕਮਾਨ ਯੂਕੇ, ਲਵੀ ਚੱਠਾ ਯੂਕੇ ਤੇ ਗੁਰਪ੍ਰੀਤ ਯੂਕੇ ਵੱਲੋਂ ਪੰਜ ਹਜ਼ਾਰ ਦਾ ਜੱਫਾ ਹੋਵੇਗਾ। ਪੰਜ ਹਜ਼ਾਰ ਇੱਕ, ਪੰਜ ਹਜ਼ਾਰ ਦੋ, ਪੰਜ ਹਜ਼ਾਰ ਤਿੰਨ। ਲਵੀ ਚੱਠਾ ਪੰਜ ਹਜ਼ਾਰ ਪੁੱਜਦਾ ਕਰ ਦੋ, ਪੰਜ ਹਜ਼ਾਰ।
ਸ਼ੀਲੂ ਬੁਲਾਰਾ, ਸ਼ੀਲੂ। ਉਹ ਦਰਸ਼ਕ ਵੀਰਿਓ ਯਾਰ, ਜਿੱਤੇ ਜਿਹੜਾ ਨੌਜਵਾਨ, ਆਪਾਂ ਪਿੰਡ ਨੂੰ ਸੋਹਣਾ ਬਣਾਉਣਾ ਹੈ, ਜਲਾਲ ਨੂੰ ਸੋਹਣਾ ਬਣਾਉਣਾ ਹੈ, ਕਿਉਂਕਿ ਜਲਾਲ ਪਿੰਡ ਦੇ ਵਿੱਚ ਪੜ੍ਹਿਆ। ਇਹ ਮੋਹ ਪ੍ਰੇਮ ਦੀਆਂ ਗੱਲਾਂ ਹੁੰਦੀਆਂ, ਆਪਣੀ ਜੜ ਦੇ ਨਾਲ ਜੁੜੇ ਹੋਏ ਨੇ, ਸਾਨੂੰ ਮਾਣ ਹੈ। ਆਓ ਸਾਹਮਣੇ ਡੱਗੋ ਵਾਲਾ ਦੂਜਾ ਲਾ ਗਿਆ, ਜੇ ਇੱਕ ਹੋਰ ਲਾ ਗਿਆ ਰਸ਼ੀ ਸਿਹਾਲ।
ਦੂਜਾ ਜੱਫਾ, ਦੂਜਾ ਜੱਫਾ, ਕੀ ਬਾਤ ਹੈ।